ਅੱਜ ਅਸੀਂ ਇੱਥੇ ਪਿੰਡ ਕਰੋਦਾ ਦੇ ਗਲਾੜੀ ਦੇ ਵਿੱਚ ਜਿਹੜਾ ਮਾਈਨਰ ਹੈ ਤਨੌਰੀ ਫੀਡਰ ਦਾ ਮਾਈਨਰ ਹੈ ਉੱਥੇ ਅਸੀਂ ਕੰਮ ਸ਼ੁਰੂ ਕਰਵਾਉਣ ਦੇ ਲਈ ਪਹੁੰਚੇ ਹਾਂ ਤਨੌਰੀ ਫੀਡਰ ਜਦੋਂ ਭਾਖੜਾ ਦੇ ਵਿੱਚੋਂ ਨਿਕਲਦਾ ਹੈ ਤਾਂ ਕਾਗਜ਼ਾਂ ਦੇ ਵਿੱਚ 35249 ਏਕੜ ਜ਼ਮੀਨ ਨੂੰ ਪਾਣੀ ਉਹਦਾ ਲੱਗਦਾ ਹੈ ਪਰ ਪਿਛਲੀਆਂ ਸਰਕਾਰਾਂ ਦੀ ਅਣਦੇਖੀ ਕਰਕੇ ਅੱਜ ਇੱਥੇ ਜਿਹੜਾ ਪਾਣੀ ਲੱਗ ਰਿਹਾ 18000 740 ਏਕੜ ਨੂੰ ਪਾਣੀ ਲੱਗ ਰਿਹਾ ਤੇ 16509 ਏਕੜ ਜਿਹੜੀ ਜ਼ਮੀਨ ਹੈ ਉਹ ਬਿਨਾਂ ਪਾਣੀ ਤੋਂ ਰਹਿ ਰਹੀ ਹੈ ਭਾਖੜਾ ਦੇ ਵਿੱਚੋਂ ਸਾਨੂੰ ਪਾਣੀ ਮਿਲ ਰਿਹਾ ਪਰ ਅਸੀਂ ਉਹਦੀ ਸਹੀ ਵਰਤੋਂ ਨਹੀਂ ਕਰ ਸਕਦੇ ਤੇ 18 ਸਾਲਾਂ ਤੋਂ ਲੋਕ ਇਸ ਗੱਲ ਤੋਂ ਬਾਝੇ ਸੀ ਕਿਸ ਲਈ ਕਿਉਂਕਿ ਸਾਰੇ ਜਿਹੜੇ ਮਾਈਨਰ ਸੀ ਉਹ ਟੁੱਟੇ ਹੋਏ ਸੀ ਕਿਸੇ ਨੇ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ ਅੱਜ ਅਸੀਂ ਉਹ ਮਾਈਨਰ ਦਾ ਕੰਮ ਸ਼ੁਰੂ ਕੀਤਾ ਹੈ ਕੰਕਰੀਟ ਦਾ ਇਹ ਮਾਈਨਰ ਬਣੇਗਾ ਦਿੱਕਤਾ ਪਾਣੀ ਦੀ ਕੈਪੈਸਿਟੀ ਵਧਣੀ ਉਹਦੇ ਨਾਲ ਤੇ ਦੂਜਾ 18 ਸਾਲ ਤੋਂ ਜਿਹੜਾ ਪਾਣੀ ਨਹੀਂ ਮਿਲ ਰਿਹਾ ਸੀ 3000 ਏਕੜ ਨੂੰ ਤਾਂ ਇੱਥੋਂ ਪਾਣੀ ਮਿਲਣਾ ਜਿਹੜਾ ਇੱਥੇ ਰੱਖਿਆ ਸੀ ਇਸ ਤੋਂ ਬਾਅਦ ਅਸੀਂ ਪਿੰਡ ਬਨਾਰਸੀ ਅੰਦਾਣਾ ਤੇ ਹੋਤੀਪੁਰ ਤਿੰਨ ਜਗ੍ਹਾ ਅਸੀਂ ਉੱਥੇ ਕੰਮ ਸ਼ੁਰੂ ਕਰਾਉਣਾ ਹੈ ਸੋ ਕੁੱਲ 26 ਕਰੋੜ ਰੁਪਏ ਦਾ ਹੈ ਪ੍ਰੋਜੈਕਟ ਤੇ 26 ਕਰੋੜ ਦੇ ਪ੍ਰੋਜੈਕਟ ਦੇ ਨਾਲ ਕਰੀਬ 35 ਪਿੰਡਾਂ ਦੇ ਲੋਕਾਂ ਨੂੰ ਜਿਹੜਾ ਪਾਣੀ ਖੇਤਾਂ ਨੂੰ ਨਹੀਂ ਮਿਲ ਰਿਹਾ ਸੀ ਉਹ ਪਾਣੀ ਆ ਜਿਹੜਾ ਮਿਲਣਾ ਸ਼ੁਰੂ ਹੋਏਗਾ ਤੇ ਇਹ ਸਾਰਾ ਪ੍ਰੋਜੈਕਟ ਅਸੀਂ 20 ਫਰਵਰੀ ਤੱਕ ਕਹਿੰਦੇ ਤੋਂ ਭਾਵ ਦੋ ਮਹੀਨਿਆਂ ਤੋਂ ਵੀ ਘੱਟ ਸਮੇਂ ਦੇ ਵਿੱਚ ਇਹ ਅਸੀਂ ਪੂਰਾ ਕਰਨਾ ਹੈ ਤੇ ਲੋਕਾਂ ਨੂੰ ਜੀਰੀ ਦੇ ਸੀਜ਼ਨ ਦੇ ਵਿੱਚ ਕਿਸੇ ਕਿਸਮ ਦੀ ਪਾਣੀ ਦੀ ਦਿੱਕਤ ਨਹੀਂ ਆਉਣੀ। ਸੋ ਇਸ ਦੇ ਨਾਲ ਮੈਂ ਇਹ ਵੀ ਕਹਿ ਸਕਦਾ ਕਿ ਸਾਡੇ ਹਲਕੇ ਲਹਿਰੇ ਦੇ ਕੋਈ ਖੇਤ ਹੈ ਜਿਹੜਾ ਪਾਣੀ ਤੋਂ ਬਿਨਾਂ ਨਹੀਂ ਰਹੂਗਾ। ਜੋ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਹੈ। ਪਹਿਲੇ ਦਿਨ ਉਹਨਾਂ ਨੇ ਕਿਹਾ ਸੀ ਕਿ ਅਸੀਂ ਟੇਲਾਂ ਤੇ ਪਾਣੀ ਪਹੁੰਚਾਉਂਦੇ ਤੇ ਜਲ ਸਰੋਤ ਵਿਭਾਗ ਹੈ ਜਿਹੜਾ ਇਹ ਇਸ ਗੱਲ ਤੇ ਲੱਗਿਆ ਹੋਇਆ ਹੈ ਪਹਿਲੇ ਦਿਨ ਤੋਂ ਲੱਗਿਆ ਹੈ ਜਿਹੜਾ ਡੈਮਾਂ ਦਾ ਪਾਣੀ ਸਾਨੂੰ ਮਿਲਦਾ ਥੀ ਹਰਾਨੀ ਇਸ ਗੱਲ ਦੀ ਹੈ ਕਿ 68% ਪਾਣੀ ਸਾਡਾ ਯੂਜ਼ ਹੋ ਰਿਹਾ ਥੀ ਤੇ 32% ਪਾਣੀ ਹੈ ਜਿਹੜਾ ਉਹ ਯੂਜ਼ ਹੀ ਨਹੀਂ ਹੋ ਰਿਹਾ ਸੀ ਇਸ ਲਈ ਨਹੀਂ ਹੋ ਰਿਹਾ ਸੀ ਕਿਉਂ ਨਹਿਰਾਂ ਟੁੱਟੀਆਂ ਨੇ ਖਾਲੇ ਟੁੱਟੇ ਆ ਸੂਏ ਟੁੱਟੇ ਆ ਸੋ ਅੱਜ ਅਸੀਂ 84% ਪਾਣੀ ਹੈ ਜਿਹੜਾ ਅਸੀਂ ਵਰਤ ਰਿਹਾ। ਸੋ ਅੱਜ ਪਾਣੀ ਬਚਾਉਣ ਦੀ ਸਭ ਤੋਂ ਵੱਡੀ ਜ਼ਰੂਰਤ ਹੈ। ਹਰ ਪੰਜਾਬ ਦੇ ਹਰ ਵਸਨੀਕ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਧਰਤੀ ਹੇਠਲਾ ਪਾਣੀ ਬਚਾਈਏ। ਇਹਦੇ ਨਾਲ ਬਿਜਲੀ ਦੀ ਵੀ ਬਚਤ ਹੋਣੀ ਹੈ। ਧਰਤੀ ਹੇਠਲਾ ਪਾਣੀ ਵੀ ਬਚਣਾ ਹੈ ਤੇ ਜਦੋਂ ਨਹਿਰੀ ਪਾਣੀ ਖੇਤਾਂ ਨੂੰ ਲੱਗਦਾ ਤੇ ਫਸਲ ਵੀ ਸਬਾਈ ਹੋਣੀ ਹੈ। ਸੋ ਅਸੀਂ ਇਸ ਗੱਲ ਤੇ ਲੱਗੇ ਹੋਏ ਹਾਂ। ਦੇ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਅਸੀਂ ਪਾਣੀ ਦੀ 100% ਵਰਤੋਂ ਕਰਕੇ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵੱਲ ਆਪਣੇ ਕਦਮ ਜਿਹੜੇ ਵਧਰੇ ਨੇ ਉਸ ਤੇ ਅਸੀਂ ਪੂਰੀ ਮਿਹਨਤ ਦੇ ਨਾਲ ਕੰਮ ਕਰਾਂਗੇ